ਖੋਰੇ ਕੌਣ ਬਣੂਗਾ ਪੰਜਾਬ ਤੇਰਾ ਰਾਖਾ, ਵੱਜਦਾ ਰਿਹਾ ਏ ਤੇਰੇ ਉੱਤੇ ਨਿੱਤ ਡਾਕਾ। ਬੰਜਰ ਬਣਾਤਾ ਤੇਰਾ ਸਾਰਾ ਹੀ ਇਲਾਕਾ, ਬੰਜਰ ਬਣਾਤਾ ਤੇਰਾ ਸਾਰਾ ਹੀ ਇਲਾਕਾ। ਤੇਰੇ ਲੀਡਰਾਂ ਨੇ ਤੇਰਾ ਪਾਣੀ ਵੀ ਲੁਟਾ ਲਿਆ। ਇੱਕ ਨਸਲ ਮਕਾਤੀ ਤੇਰੀ ਕਹਿ ਕੇ ਅੱਤਵਾਦੀ, ਇੱਕ ਨਸਲ ਤੇਰੀ ਨੂੰ ਨਸ਼ਿਆਂ ਨੇ ਖਾ ਲਿਆ। ਨਸਲ ਮਕਾਤੀ ਤੇਰੀ ਕਹਿ ਕੇ ਅੱਤਵਾਦੀ, ਇੱਕ ਨਸਲ ਤੇਰੀ ਨੂੰ ਨਸ਼ਿਆਂ ਨੇ ਖਾ ਲਿਆ। ਕਰਜ਼ੇ ਦੀ ਮਾਰ ਥੱਲੋਂ ਹੁੰਦਾ ਨੀ ਓਏ ਉੱਠ ਹੁਣ, ਬਾਹਰਲੇ ਮੁਲਕ ਤੇਰੇ ਭੱਜੀ ਜਾਣ ਪੁੱਤ ਹੁਣ। ਪੜ੍ਹ ਪੜ੍ਹ ਦੱਸ ਕਿੱਥੇ ਫੂਕਣੀਆਂ ਡਿਗਰੀਆਂ, ਮੰਗਦਿਆਂ ਨੌਕਰੀ ਤਾਂ ਪੈਂਦੀ ਸਾਡੇ ਕੁੱਟ ਹੁਣ। ਕਿਤੇ ਲੱਭਣ ਨਾ ਛਾਵਾਂ ਹੋਈਆਂ ਦੁਸ਼ਟ ਹਵਾਵਾਂ, ਲੱਭਣ ਨਾ ਛਾਵਾਂ ਹੋਈਆਂ ਦੁਸ਼ਟ ਹਵਾਵਾਂ, ਤੇਰੇ ਪਾਣੀਆਂ ਚੋਂ ਤੂੰ ਜ਼ਹਿਰ ਵੀ ਬਣਾ ਲਿਆ। ਇੱਕ ਨਸਲ ਮਕਾਤੀ ਤੇਰੀ ਕਹਿ ਕੇ ਅੱਤਵਾਦੀ, ਇੱਕ ਨਸਲ ਤੇਰੀ ਨੂੰ ਨਸ਼ਿਆਂ ਨੇ ਖਾ ਲਿਆ। ਨਸਲ ਮਕਾਤੀ ਤੇਰੀ ਕਹਿ ਕੇ ਅੱਤਵਾਦੀ, ਇੱਕ ਨਸਲ ਤੇਰੀ ਨੂੰ ਨਸ਼ਿਆਂ ਨੇ ਖਾ ਲਿਆ। ਹੁੰਦਾ ਨੀ ਗੁਜ਼ਾਰਾ ਹੁਣ ਖੇਤੀਬਾੜੀ ਵਿੱਚੋਂ, ਚੂਸ ਗਈ ਗਰੀਬੀ ਖੂਨ ਨਾੜੀ ਨਾੜੀ ਵਿੱਚੋਂ। ਸੋਕੇ ਨੇ ਸੁਕਾਤੀ ਕਦੀ ਡੋਬੇ ਨੇ ਡੁਬਾਤੀ, ਮਿਲਿਆ ਮੁਆਵਜ਼ਾ ਨਾ ਸਾਉਣੀ ਹਾੜੀ ਵਿੱਚੋਂ। ਪੈਣ ਹਰ ਪਾਸੇ ਮਾਰਾਂ ਕਹਿਣ ਨਿੱਤ ਅਖਬਾਰਾਂ, ਹਰ ਪਾਸੇ ਮਾਰਾਂ ਨਿੱਤ ਕਹਿਣ ਅਖਬਾਰਾਂ, ਇੱਕ ਜੱਟ ਨੇ ਆਵਾਜ਼ ਫੇਰ ਲਾ ਲਿਆ। ਇੱਕ ਨਸਲ ਮਕਾਤੀ ਤੇਰੀ ਕਹਿ ਕੇ ਅੱਤਵਾਦੀ, ਇੱਕ ਨਸਲ ਤੇਰੀ ਨੂੰ ਨਸ਼ਿਆਂ ਨੇ ਖਾ ਲਿਆ। ਨਸਲ ਮਕਾਤੀ ਤੇਰੀ ਕਹਿ ਕੇ ਅੱਤਵਾਦੀ, ਇੱਕ ਨਸਲ ਤੇਰੀ ਨੂੰ ਨਸ਼ਿਆਂ ਨੇ ਖਾ ਲਿਆ। ਬੜੇ ਫੋਲ ਫੋਲ ਵੇਖੇ ਇਤਿਹਾਸ ਵਾਲੇ ਪੰਨੇ, ਐਨੇ ਸਾਧ ਪਹਿਲਾਂ ਕਿਸੇ ਸਦੀ 'ਚ ਨਾ ਜੰਮੇ। ਉਹ ਬੜੇ ਫੋਲ ਫੋਲ ਵੇਖੇ ਇਤਿਹਾਸ ਵਾਲੇ ਪੰਨੇ, ਐਨੇ ਸਾਧ ਪਹਿਲਾਂ ਕਿਸੇ ਸਦੀ 'ਚ ਨਾ ਜੰਮੇ। ਬਿਨਾਂ ਜਰਨੈਲੋਂ ਕੱਲੀ ਕੌਮ ਰਹਿ ਗਈ ਪੰਮੇ, ਜੜ੍ਹਾਂ ਵਿੱਚ ਵਹਿ ਗਏ ਉੱਤੋਂ ਲੀਡਰ ਨਿਕੰਮੇ। ਹਠੂਰ ਵਾਲਾ ਲਿਖੇ ਸੱਚ ਪਾਲੇ ਬੁੱਕਲ 'ਚ ਸੱਪ, ਹਠੂਰ ਵਾਲਾ ਲਿਖੇ ਸੱਚ ਪਾਲੇ ਬੁੱਕਲ 'ਚ ਸੱਪ, ਹੋਈ ਉਹ ਡੰਗਦਾ ਏ ਦੁੱਧ ਜਿਹਨੂੰ ਵੀ ਪਿਲਾ ਲਿਆ। ਇੱਕ ਨਸਲ ਮਕਾਤੀ ਤੇਰੀ ਕਹਿ ਕੇ ਅੱਤਵਾਦੀ, ਇੱਕ ਨਸਲ ਤੇਰੀ ਨੂੰ ਨਸ਼ਿਆਂ ਨੇ ਖਾ ਲਿਆ। ਨਸਲ ਮਕਾਤੀ ਤੇਰੀ ਕਹਿ ਕੇ ਅੱਤਵਾਦੀ, ਇੱਕ ਨਸਲ ਤੇਰੀ ਨੂੰ ਨਸ਼ਿਆਂ ਨੇ ਖਾ ਲਿਆ। Love you.